ਵੀਡੀਓ ਦੇਖ ਰਹੇ ਮੇਰੇ ਸਾਰੇ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ Raman Sharma, ਸਰਕਾਰੀ ਹਾਈ ਸਕੂਲ ਚੇਚੀਆਂ ਛੋੜੀਆਂ, ਜ਼ਿਲ੍ਹਾ ਗੁਰਦਾਸਪੁਰ ਤੋਂ। ਸਭ ਤੋਂ ਪਹਿਲੇ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਕੂਲ ਦੇ ਇੰਚਾਰਜ ਮੈਡਮ ਸ਼੍ਰੀਮਤੀ ਅਰੁਣਾ ਕੁਮਾਰੀ ਮੈਮ ਜੀ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਸਾਰੇ Amritsar ਵਿਖੇ Shri Harmandir Sahib ਜੀ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ। ਮੇਰੇ ਨਾਲ ਹਨ ਸਕੂਲ ਅਧਿਆਪਕਾ ਸ਼੍ਰੀਮਤੀ ਰੰਜਨ ਬਾਲਾ ਜੀ ਅਤੇ ਸ਼੍ਰੀਮਤੀ ਮਧੂ ਬਾਲਾ ਜੀ ਤੇ ਨਾਲ 8ਵੀਂ ਜਮਾਤ ਦੇ ਸਾਰੇ ਵਿਦਿਆਰਥੀ। ਸਾਰੇ ਬੱਚੇ ਅੱਜ ਬਹੁਤ ਖੁਸ਼ ਨੇ, 8ਵੀਂ ਜਮਾਤ ਦੇ ਬਹੁਤ ਇੰਟੈਲੀਜੈਂਟ ਬੱਚੇ। ਸਭ ਤੋਂ ਪਹਿਲੇ ਸਾਡੇ ਸਕੂਲ ਦੀ 8ਵੀਂ ਜਮਾਤ ਦੀ ਵਿਦਿਆਰਥਣ ਜੈਸਮੀਨ। ਜੈਸਮੀਨ, ਤੁਸੀਂ ਦੱਸੋ ਕਿ ਅੱਜ ਦੇ ਆਪਣੇ ਵਿਚਾਰ, ਤੁਸੀਂ ਦਰਬਾਰ ਸਾਹਿਬ ਜਾ ਰਹੇ ਹੋ, ਆਪਣੀ ਫੀਲਿੰਗ ਸ਼ੇਅਰ ਕਰੋ ਸਾਰਿਆਂ ਨਾਲ।
My name is Jasmine and I am student of 8th class. ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਡੀ ਅੱਜ ਦੀ ਟ੍ਰਿਪ Amritsar ਵਿੱਚ Shri Harmandir Sahib ਜਾ ਰਹੀ ਆ ਤੇ ਮੈਂ ਅੱਜ ਬਹੁਤ ਜ਼ਿਆਦਾ ਗਲੈਡ ਫੀਲ ਕਰ ਰਹੀ ਹਾਂ ਕਿ ਸਾਡੀ ਟ੍ਰਿਪ ਜਿਹੜੀ ਆ ਉਹ ਹਰਮੰਦਰ ਸਾਹਿਬ ਜਾ ਰਹੀ ਆ ਤੇ ਹਰਮੰਦਰ ਸਾਹਿਬ ਨੂੰ ਹਾਊਸ ਆਫ ਗੋਡ ਵੀ ਕਿਹਾ ਜਾਂਦਾ ਆ ਤੇ ਇਹ ਵਰਸ਼ਿਪ ਵਾਸਤੇ ਬਹੁਤ ਵਧੀਆ ਚੀਜ਼ ਆ ਤੇ ਮੈਂ ਇਹੀ ਉਮੀਦ ਕਰਨੀ ਆ ਕਿ ਸਾਡੀ ਇਸ ਵਾਰ ਦੀ ਟ੍ਰਿਪ ਬਹੁਤ ਯਾਦਗਾਰ ਹੋਵੇ।
ਕਲੈਪਿੰਗ ਕਰ ਦਿਓ ਬਾਕੀ ਬੱਚੇ ਵੀ। ਚੇਚੀਆਂ ਹਾਈ ਸਕੂਲ ਦੀ ਬਹੁਤ ਹੀ ਪਿਆਰੀ ਤੇ ਬਹੁਤ ਹੀ ਹੋਣਹਾਰ ਵਿਦਿਆਰਥਣ ਅੰਤਰਪ੍ਰੀਤ ਕੌਰ। ਅੰਤਰਪ੍ਰੀਤ ਕੌਰ ਵੀ ਦੱਸਣਗੇ ਆਪਣੇ ਵਿਚਾਰ ਕਿ ਤੁਸੀਂ ਅੱਜ ਕਿਸ ਤਰ੍ਹਾਂ ਫੀਲ ਕਰ ਰਹੇ ਹੋ, Golden Temple Amritsar ਜਾ ਰਹੇ ਹੋ, ਇਸ ਪ੍ਰਤੀ ਆਪਣੇ ਵਿਚਾਰ ਪੇਸ਼ ਕਰਨਗੇ ਅੰਤਰਪ੍ਰੀਤ ਕੌਰ।
ਮੇਰਾ ਨਾਮ ਅੰਤਰਪ੍ਰੀਤ ਕੌਰ ਹੈ ਤੇ ਅੱਜ ਅਸੀਂ ਹਰਿਮੰਦਰ ਸਾਹਿਬ ਜਾ ਰਹੇ ਹਾਂ। ਬਹੁਤ ਵਧੀਆ ਫੀਲ ਕਰ ਰਹੇ ਹਾਂ ਕਿ ਸਾਡੇ ਸਕੂਲ ਵਾਲੇ ਸਾਨੂੰ ਹਰਿਮੰਦਰ ਸਾਹਿਬ ਲੈ ਕੇ ਜਾ ਰਹੇ ਆ। ਅਸੀਂ ਸਾਡੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਦਾ ਬਹੁਤ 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 ਧੰਨਵਾਦ ਕਰਦੇ ਹਾਂ।
ਅੰਤਰਪ੍ਰੀਤ ਤੋਂ ਬਾਅਦ ਸਾਡੇ ਸਕੂਲ ਦੀ 8ਵੀਂ ਜਮਾਤ ਦੀ ਵਿਦਿਆਰਥਣ ਅਮਨਦੀਪ, ਉਹ ਵੀ ਸਾਡੇ ਨਾਲ ਜਾ ਰਹੀ ਹੈ। ਉਹ ਆਪਣੇ ਵਿਚਾਰ ਪੇਸ਼ ਕਰੇਗੀ, ਕੁਝ ਕਹਿਣਾ ਚਾਹੁੰਦੀ ਹੈ ਅਮਨਪ੍ਰੀਤ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਕੌਰ ਹੈ। ਮੇਰਾ ਛੋਟੇ ਹੁੰਦਿਆਂ ਤੋਂ ਇਹ ਚਾਅ ਸੀ ਕਿ ਮੈਂ Shri Harmandir Sahib ਜਾਵਾਂ। ਉਹ ਚਾਅ ਅੱਜ ਮੇਰਾ ਪੂਰਾ ਹੋਣ ਜਾ ਰਿਹਾ ਹੈ। ਮੈਨੂੰ ਬਹੁਤ ਖੁਸ਼ੀ ਹੈ। ਇਸ ਟ੍ਰਿਪ ਤੇ ਜੋ ਸਾਨੂੰ ਟੀਚਰ ਖਾ ਰਹੇ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਅਮਨਦੀਪ ਤੋਂ ਬਾਅਦ ਤਾਨੀਆ, ਸਾਡੀ ਹੋਣਹਾਰ ਵਿਦਿਆਰਥਣ, ਇਹ ਵੀ ਕੁਝ ਕਹਿਣਾ ਚਾਹੁੰਦੀ ਹੈ। ਤਾਨੀਆ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਤਾਨੀਆ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਸਾਡੀ ਟ੍ਰਿਪ ਸ਼੍ਰੀ Amritsar ਸਾਹਿਬ, Jallianwala Bagh ਤੇ ਗੁਰਦੁਆਰਾ ਮੰਦਿਰ ਜਾ ਰਹੀ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਟੀਚਰਾਂ ਦਾ, ਸਰਦਾਰ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ ਟੀਮ, ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੰਨੀਆਂ ਜਗ੍ਹਾ ਘੁੰਮਣ ਦਾ ਮੌਕਾ ਦਿੱਤਾ ਆ, ਸਾਨੂੰ ਕੁਝ ਸਿੱਖਣ ਨੂੰ ਮਿਲਣਾ ਆ। Thank you very much.
ਸਾਨੂੰ ਬਹੁਤ ਖੁਸ਼ੀ ਮਿਲ ਰਹੀ ਆ ਕਿ ਅਸੀਂ ਹਰਿਮੰਦਰ ਸਾਹਿਬ ਜਾ ਰਹੇ ਹਾਂ ਤੇ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਜਾਣ ਦੀ ਓਪਰਚੁਨਿਟੀ ਦਿੱਤੀ ਤੇ ਸਾਨੂੰ ਉੱਥੇ ਆ ਕੇ ਬਹੁਤ ਵਧੀਆ ਫੀਲ ਹੋਵੇਗਾ। ਅਸੀਂ ਇਹੀ ਆਸ਼ਾ ਕਰਦੇ ਹਾਂ। Thank you.
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਸਾਰੇ ਬੱਚਿਆਂ ਨੇ ਆਪਣੇ ਮਨ ਦੇ ਭਾਵ ਦੱਸੇ, ਤੁਸੀਂ ਦੇਖ ਸਕਦੇ ਹੋ ਤੇ ਮਹਿਸੂਸ ਕਰ ਸਕਦੇ ਹੋ ਕਿ ਬੱਚੇ ਅੱਜ ਦਿਲੋਂ ਖੁਸ਼ ਨੇ। ਜੇ ਸਾਰੇ ਕਹਿੰਦੇ ਨੇ ਕਿ ਜਿਹੜਾ ਭਗਵਾਨ ਹੈ ਬੱਚਿਆਂ ਵਿੱਚ ਵਸਦਾ ਹੈ, ਤੇ ਜੇ ਬੱਚੇ ਖੁਸ਼ ਨੇ ਤੇ ਭਗਵਾਨ ਖੁਸ਼ ਹੈ। ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡਾ ਭਗਵਾਨ ਤੇ ਬੱਚੇ ਸਾਰੇ ਖੁਸ਼ ਨੇ ਤੇ ਅਸੀਂ ਸਾਰੇ ਜਣੇ ਮਿਲ ਕੇ ਫਿਰ ਇੱਕ ਵਾਰੀ ਆਪਣੇ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ। ਤੇ ਇਹ ਉਹਨਾਂ ਤੱਕ ਸੁਨੇਹਾ ਹੈ ਕਿ ਇਸ ਤਰ੍ਹਾਂ ਦੇ ਟ੍ਰਿਪ ਸਾਲ 'ਚ ਇੱਕ ਦੋ ਵਾਰ ਹੁੰਦੇ ਰਹਿਣ, ਤਾਂ ਜੋ ਇਸ ਵਰਗ ਦੇ ਬੱਚੇ, ਜੋ ਗਰੀਬ ਘਰਾਂ ਦੇ ਬੱਚੇ ਸਾਡੇ ਕੋਲ ਪੜ੍ਹਦੇ ਨੇ, ਉਹਨਾਂ ਨੂੰ ਘੁੰਮਣ ਫਿਰਨ ਦਾ ਮੌਕਾ ਮਿਲੇ ਤੇ ਇਸ ਤੋਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਗਿਆਨ ਹਾਸਲ ਹੋਏਗਾ। ਅੱਜ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਜੋ ਜੋ ਵੀ ਸਾਨੂੰ ਗਿਆਨ ਪ੍ਰਾਪਤ ਹੈ, ਅਸੀਂ ਇਹਨਾਂ ਬੱਚਿਆਂ ਨੂੰ ਵੰਡਾਂਗੇ ਤੇ ਦੱਸਾਂਗੇ ਵੀ ਕਿਸ ਤਰ੍ਹਾਂ ਇਹ ਇਤਿਹਾਸਕ ਚੀਜ਼ਾਂ ਤੇ ਧਾਰਮਿਕ ਯਾਤਰਾ ਤੋਂ ਕਿਸ ਤਰ੍ਹਾਂ ਗਿਆਨ ਨੂੰ ਵਾਧਾ ਕੀਤਾ ਜਾ ਸਕਦਾ ਹੈ। ਧੰਨਵਾਦ। ਗੱਡੀ ਪਾਰਕ ਕਰਕੇ Shri Harmandir Sahib ਨੂੰ ਜਾ ਰਹੇ ਹਾਂ ਤੇ ਦੇਖੋ ਸਾਰੇ ਸਕੂਲ ਦੇ ਬੱਚੇ ਤੇ ਅਧਿਆਪਕ ਤੇ ਕਿੰਨੀ ਸੋਹਣੀ ਇਮਾਰਤ ਹੈ ਪਿੱਛੇ। ਇਸ ਜਗ੍ਹਾ ਤੇ ਆ ਕੇ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਬਿਲਕੁਲ ਤਰੱਕੀ ਕਰ ਰਿਹਾ ਹੈ। ਤਰੱਕੀ ਦੀ ਰਾਹਾਂ ਤੇ ਮੇਰਾ ਪੰਜਾਬ, ਸਾਡਾ ਰੰਗਲਾ ਪੰਜਾਬ। ਬਹੁਤ ਸਾਰੇ ਲੋਕ ਹੋਰ ਇੱਥੇ ਆਏ ਹੋਏ ਨੇ। ਬਹੁਤ ਹੀ ਖੂਬਸੂਰਤ ਨਜ਼ਾਰਾ ਪਾਰਕਿੰਗ ਏਰੀਆ ਤੋਂ Shri Harmandir Sahib ਵੱਲ ਜਾਂਦੇ ਹੋਏ ਤੇ ਰੌਣਕਾਂ, ਬਹੁਤ ਹੀ ਜ਼ਿਆਦਾ ਰੌਣਕਾਂ ਬਾਜ਼ਾਰ ਦੇ ਵਿੱਚ। ਪਾਰਕਿੰਗ ਏਰੀਆ ਤੋਂ Shri Harmandir Sahib ਵੱਲ ਜਾਂਦੇ ਹੋਏ ਬਹੁਤ ਹੀ ਰੌਣਕਾਂ, ਬਹੁਤ ਹੀ ਚੰਗੀ ਪਲੇਸ।
ਬੱਚੇ ਜੋੜਾ ਘਰ ਵਿੱਚ ਆਪਣੇ ਜੋੜੇ ਜਮ੍ਹਾਂ ਕਰਾਉਂਦੇ ਹੋਏ ਜੋੜਾ ਘਰ ਜੋੜੇ ਜਮ੍ਹਾਂ ਕਰਾ ਕੇ Shri Harmandir Sahib ਦੇ ਦਰਸ਼ਨਾਂ ਨੂੰ ਜਾਂਦੇ ਹੋਏ ਅੱਗੇ ਵਧਦੇ ਹਾਂ। ਹੁਣ ਅਸੀਂ ਦਰਸ਼ਨ ਕਰ ਰਹੇ ਹਾਂ Shri Harmandir Sahib ਜੀ ਦੇ। Shri Harmandir Sahib Punjab ਦੇ Amritsar ਜ਼ਿਲ੍ਹੇ ਵਿੱਚ ਸਥਿਤ ਹੈ। Shri Harmandir Sahib ਸਿੱਖ ਧਰਮ ਦਾ ਸਭ ਤੋਂ ਵੱਡਾ ਅਤੇ ਪਵਿੱਤਰ ਧਾਰਮਿਕ ਸਥਾਨ ਹੈ। Shri Harmandir Sahib ਜੀ ਨੂੰ Golden Temple ਅਤੇ Shri Darbar Sahib ਜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। Shri Harmandir Sahib ਜੀ ਦੀ ਨੀਂਹ ਪੱਥਰ ਪੰਜਵੇਂ ਗੁਰੂ ਸਾਹਿਬਾਨ ਗੁਰੂ ਅਰਜਨ ਦੇਵ ਜੀ ਨੇ ਉਸ ਸਮੇਂ ਦੇ ਮਹਾਨ ਸੂਫੀ ਫਕੀਰ ਮੀਆਂ ਮੀਰ ਜੀ ਤੋਂ ਰਖਵਾਈ ਸੀ। ਜੋ ਦਰਬਾਰ ਸਾਹਿਬ ਜੀ ਦੇ ਚਾਰੇ ਪਾਸੇ ਤੁਸੀਂ ਪਵਿੱਤਰ ਸਰੋਵਰ ਦੇਖ ਰਹੇ ਹੋ, ਉਸ ਨੂੰ ਅੰਮ੍ਰਿਤ ਸਰੋਵਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। Shri Darbar Sahib ਜੀ ਦੇ ਚਾਰ ਦਰਵਾਜ਼ੇ ਹਨ, ਜੋ ਕਿ ਚਾਰੇ ਦਿਸ਼ਾਵਾਂ ਉੱਤਰ, ਦੱਖਣ, ਪੂਰਬ, ਪੱਛਮ ਵੱਲ ਹਨ, ਜੋ ਇਸ ਗੱਲ ਦਾ ਪ੍ਰਤੀਕ ਹੈ ਕਿ ਚਾਰ ਧਰਮਾਂ ਦੇ ਲੋਕਾਂ ਲਈ ਇਹ ਹਰ ਸਮੇਂ ਖੁੱਲੇ ਹਨ। ਭਾਵ ਕੋਈ ਵੀ ਇੱਥੇ ਅਮੀਰ ਗਰੀਬ ਕਿਸੇ ਵੀ ਜਾਤ ਦਾ ਇਨਸਾਨ ਇੱਥੇ ਆ ਸਕਦਾ ਹੈ। Shri Harmandir Sahib ਵਿੱਚ ਸਭ ਤੋਂ ਪਹਿਲੇ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੀ ਭੇਟਾ ਅਰਪਿਤ ਕੀਤੀ ਸੀ। ਇੱਥੇ ਆਣ ਕੇ ਸਾਨੂੰ ਬਹੁਤ ਸਕੂਨ ਮਿਲਦਾ ਹੈ ਤੇ ਅਸੀਂ ਇੱਥੇ ਬਾਰ-ਬਾਰ ਆਉਣਾ ਚਾਹਾਂਗੇ। ਇੱਥੇ ਆ ਕੇ ਸਾਨੂੰ ਇੱਕ ਬਹੁਤ ਹੀ ਚੰਗਾ ਮਹਿਸੂਸ ਹੋਇਆ। ਮੇਰੇ ਨਾਲ ਜੋ 8ਵੀਂ ਜਮਾਤ ਦੇ ਵਿਦਿਆਰਥੀ ਆਏ ਹਨ, ਉਹ ਵੀ ਇਸ ਗੱਲ ਨੂੰ ਮੰਨ ਰਹੇ ਹਨ ਕਿ ਸਰ, ਬਹੁਤ ਹੀ ਸ਼ਾਂਤਮਈ ਪਵਿੱਤਰ ਧਾਰਮਿਕ ਸਥਾਨ ਹੈ, ਅਸੀਂ ਇੱਥੇ ਬਾਰ-ਬਾਰ ਆਉਣਾ ਚਾਹਾਂਗੇ। ਪਵਿੱਤਰ ਸਰੋਵਰ ਦੀ ਪਰਿਕਰਮਾ ਕਰਦੇ ਕਰਦੇ ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ ਬੇਰੀ ਸਾਹਿਬ ਜੀ ਦੇ ਕੋਲ ਅਤੇ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਦੁੱਖ ਭੰਜਨੀ ਬੇਰੀ ਸਾਹਿਬ ਜੀ ਦੇ। ਅਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਦੁੱਖ ਭੰਜਨੀ ਬੇਰੀ ਸਾਹਿਬ ਬਹੁਤ ਹੀ ਇਤਿਹਾਸਕ ਅਤੇ ਪਵਿੱਤਰ ਬੇਰੀ ਹੈ। ਇਸ ਬੇਰੀ ਦੁੱਖ ਭੰਜਨੀ ਬੇਰੀ ਸਾਹਿਬ ਹੇਠਾਂ ਬੀਬੀ ਰਜਨੀ ਦੇ ਜੋ ਰੋਗੀ ਪਤੀ ਸਨ, ਉਹਨਾਂ ਨੂੰ ਇਸ਼ਨਾਨ ਕਰਕੇ ਆਪਣੇ ਰੋਗਾਂ ਤੋਂ ਮੁਕਤੀ ਮਿਲੀ ਸੀ।
ਹੁਣ ਅਸੀਂ ਦਰਸ਼ਨ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ, ਜੋ ਕਿ Shri Harmandir Sahib ਜੀ ਦੇ ਬਿਲਕੁਲ ਸਾਹਮਣੇ ਸਥਿਤ ਹੈ। ਸ਼੍ਰੀ ਅਕਾਲ ਤਖਤ ਦੀ ਉਸਾਰੀ ਮੀਰੀ ਪੀਰੀ ਦੇ ਮਾਲਕ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੁਆਰਾ ਕਰਵਾਈ ਗਈ ਹੈ।
Shri Harmandir Sahib ਦੇ ਨੇੜੇ ਹੀ ਸੈਂਟਰਲ ਸਿੱਖ ਮਿਊਜ਼ੀਅਮ ਬਣਿਆ ਹੈ, ਅੰਦਰ ਜਾ ਕੇ ਦੇਖਦੇ ਹਾਂ। ਅਜਾਇਬ ਘਰ ਵਿੱਚ ਸਾਡੇ ਮੈਡਮ ਜੀ ਸ਼੍ਰੀਮਤੀ ਅਰੁਣਾ ਕੁਮਾਰੀ ਜੀ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਨੇ ਅਜਾਇਬ ਘਰ ਵਿੱਚ। ਇਹ ਤੁਹਾਨੂੰ ਜ਼ਿਆਦਾ ਫੋਟੋਆਂ ਨਹੀਂ ਦਿਖਾ ਸਕਦੇ, ਕਿਉਂਕਿ ਫੋਟੋਆਂ ਲੈਣਾ ਇੱਥੇ ਮਨ੍ਹਾ ਹੈ। ਮੈਡਮ ਦੀ ਬਹੁਤ ਹੀ ਚੰਗੇ ਤਰੀਕੇ ਨਾਲ ਬੱਚਿਆਂ ਨੂੰ ਇਤਿਹਾਸ ਸਮਝਾਇਆ ਅਜਾਇਬ ਘਰ ਵਿੱਚ, ਜਿਹਦੇ ਨਾਲ ਬੱਚਿਆਂ ਦੇ ਗਿਆਨ ਵਿੱਚ ਕਾਫੀ ਵਾਧਾ ਹੋਇਆ। ਬੱਚਿਆਂ ਨੇ ਵੀ ਬਹੁਤ ਦਿਲਚਸਪੀ ਨਾਲ ਇਤਿਹਾਸ ਨੂੰ ਸਮਝਿਆ। ਗੁਰੂ ਨਾਨਕ ਦੀ ਜਨਮ ਸਾਖੀ ਨਾਲ ਸੰਬੰਧਿਤ ਇਸ ਅਜਾਇਬ ਘਰ ਵਿੱਚ ਬਹੁਤ ਹੀ ਜ਼ਿਆਦਾ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ ਬੱਚਿਆਂ ਨੂੰ। ਨਾਲ ਉਹਨਾਂ ਦੇ ਮਧੂ ਮੈਡਮ ਜੀ, ਰੰਜਨਾ ਮੈਡਮ ਜੀ ਬੱਚਿਆਂ ਨੂੰ ਸਮਝਾਉਂਦੇ ਹੋਏ ਅਜਾਇਬ ਘਰ ਵਿੱਚ। Shri Harmandir Sahib ਵਿਖੇ ਜੋ ਲੰਗਰ ਹਾਲ ਬਣਿਆ ਹੈ, ਇਸ ਲੰਗਰ ਹਾਲ ਵਿੱਚ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਲੋਕ ਲੰਗਰ ਪ੍ਰਸ਼ਾਦਾ ਛਕਦੇ ਹਨ। ਲੰਗਰ ਹਾਲ। ਗਗਨ, ਅਮਨ, ਲੰਗਰ ਖਾ ਲਿਆ? ਆਜੋ, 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 ਆਜੋ। Shri Harmandir Sahib ਜੀ ਦੇ ਦਰਸ਼ਨ ਕਰਨ ਤੋਂ ਬਾਅਦ Jallianwala Bagh ਜਾਂਦੇ ਹੋਏ ਵਿਦਿਆਰਥੀ। ਹਰਿਮੰਦਰ ਸਾਹਿਬ ਤੋਂ ਥੋੜ੍ਹੀ ਹੀ ਦੂਰੀ ਤੇ Jallianwala Bagh 'ਚ ਪਹੁੰਚਦੇ ਗਏ। ਇਹ ਸ਼ਹੀਦਾਂ ਦੀ ਯਾਦ ਵਿੱਚ ਬਣਾਇਆ ਗਿਆ ਸਟੈਚੂ। ਅੰਦਰ ਜਾਂਦੇ ਹੋਏ ਇੱਕ ਤੰਗ ਗਲੀ ਵਿੱਚੋਂ ਗੁਜ਼ਰਦੇ ਹੋਏ Jallianwala Bagh ਅਸੀਂ ਪਹੁੰਚ ਗਏ ਹਾਂ। ਇਸ ਜਗ੍ਹਾ ਤੋਂ ਲੋਕਾਂ ਉੱਪਰ ਗੋਲੀਆਂ ਚਲਾਈਆਂ ਗਈਆਂ ਸਨ। Jallianwala Bagh ਵਿੱਚ ਪਹੁੰਚਣ ਤੋਂ ਬਾਅਦ ਪਹਿਲਾਂ ਅਸੀਂ ਦੇਖਿਆ ਸ਼ਹੀਦੀ ਖੂਹ। ਇਹ ਹੈ ਉਹ ਖੂਹ ਜਿਸ ਨੂੰ ਕਿ ਹੁਣ ਕਵਰ ਕੀਤਾ ਗਿਆ ਹੈ। ਉਸ ਸਮੇਂ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਇਸ ਖੂਹ ਵਿੱਚ ਛਲਾਂਗਾਂ ਲਗਾਈਆਂ। ਨਜ਼ਦੀਕ ਜਾ ਕੇ ਦੇਖਣੇ ਆ, ਕਾਫੀ ਗਹਿਰਾ ਖੂਹ ਹੈ। ਇਸ ਖੂਹ ਦੇ ਨਜ਼ਦੀਕ ਲਿਖਿਆ ਗਿਆ ਹੈ ਕਿ ਗੋਲੀ ਤੋਂ ਜਾਨ ਬਚਾਉਣ ਲਈ ਲੋਕ ਭੱਜਦੇ ਭੱਜਦੇ ਇਸ ਖੂਹ ਵਿੱਚ ਡਿੱਗ ਪਏ। ਇਸ ਖੂਹ ਵਿੱਚੋਂ ਕਰੀਬ 120 ਲਾਸ਼ਾਂ ਬਰਾਮਦ ਹੋਈਆਂ ਸਨ। ਉਸ ਸਮੇਂ ਗੋਲੀਬਾਰੀ ਵਿੱਚ ਜੋ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਚਿੰਨ੍ਹ ਅੱਜ ਵੀ ਮੌਜੂਦ ਹਨ। ਤੁਸੀਂ ਦੇਖ ਰਹੇ ਹੋ, ਗੋਲੀਆਂ ਜੋ ਚਲਾਈਆਂ ਗਈਆਂ ਸਨ, ਉਹਦੇ ਚਿੰਨ੍ਹ ਅਜੇ ਵੀ ਮੌਜੂਦ ਨੇ। Jallianwala Bagh ਵਿੱਚ ਬਣੀ ਗੈਲਰੀ, ਗੈਲਰੀ ਦੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। गैलरी के अंदर का दृश्य। ਗੈਲਰੀ ਦੇ ਅੰਦਰ
Passage was sufficient to allow the armoured cars to go in.
Video ਦਿਖਾਈ ਜਾ ਰਹੀ ਹੈ।
Fire with the machine gun.
Rowlatt act ਬਾਰੇ ਜਾਣਕਾਰੀ।
In that case, the casualties would have been very much higher.
ਬੱਚੇ ਜਾਣਕਾਰੀ ਲੈਂਦੇ ਹੋਏ ਥੀਏਟਰ ਦੇ ਅੰਦਰ।
That if you'd ordered the assembly to leave the park, they would not have done so without the necessity of your
ਜੇਕਰ ਗੱਲ ਕੀਤੀ ਜਾਵੇ ਇਸ ਜਗ੍ਹਾ ਦੇ ਇਤਿਹਾਸ ਬਾਰੇ, ਤਾਂ ਸਾਨੂੰ 105 ਸਾਲ ਪਿੱਛੇ ਜਾਣਾ ਪਵੇਗਾ। ਅੱਜ ਤੋਂ 105 ਸਾਲ ਪਹਿਲਾਂ ਇਸ ਜਗ੍ਹਾ ਉੱਪਰ 10,000 ਦੇ ਕਰੀਬ ਕਰੀਬ ਭਾਰਤੀ ਲੋਕ ਇਕੱਠੇ ਹੋਏ ਸਨ ਵਿਸਾਖੀ ਵਾਲੇ ਦਿਨ 13 ਅਪ੍ਰੈਲ 1919 ਨੂੰ, ਜੋ ਕਿ ਸ਼ਾਂਤਮਈ ਤਰੀਕੇ ਨਾਲ ਰੋਲਟ ਐਕਟ ਦਾ ਵਿਰੋਧ ਕਰ ਰਹੇ ਸਨ। ਰੋਲਟ ਐਕਟ ਅੰਗਰੇਜ਼ਾਂ ਦੁਆਰਾ ਪਾਸ ਕੀਤਾ ਗਿਆ ਇੱਕ ਕਾਲਾ ਕਾਨੂੰਨ ਸੀ, ਜਿਸ ਦੇ ਤਹਿਤ ਕਿਸੇ ਵੀ ਭਾਰਤੀ ਨੂੰ ਬਿਨਾਂ ਸੁਣਵਾਈ, ਬਿਨਾਂ ਕੇਸ ਦਰਜ ਕੀਤੇ ਹੀ ਜੇਲ੍ਹ ਵਿੱਚ ਡੱਕਿਆ ਜਾ ਸਕਦਾ ਸੀ।
ਇਸ ਦਾ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰ ਰਹੇ ਸਨ, ਤਾਂ ਜਨਰਲ ਡਾਇਰ ਨੂੰ ਜਦ ਪਤਾ ਲੱਗਾ ਤਾਂ ਉਹ ਭਾਰੀ ਸੈਨਾ ਨਾਲ ਇੱਥੇ ਪਹੁੰਚ ਗਿਆ ਤੇ ਨਿਹੱਥੇ ਲੋਕਾਂ ਉੱਪਰ ਗੋਲੀਆਂ ਚਲਾਉਣੀਆਂ ਸਟਾਰਟ ਕਰ ਦਿੱਤੀਆਂ। ਇਹ ਗੋਲੀਆਂ ਕਰੀਬ ਕਰੀਬ 10 ਮਿੰਟ ਦੇ ਚਲਾਈਆਂ ਗਈਆਂ, ਜਿਸ ਵਿੱਚ 1650 ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ 1000 ਦੇ ਕਰੀਬ ਕਰੀਬ ਲੋਕ ਸ਼ਹੀਦ ਹੋ ਗਏ ਤੇ 1500 ਦੇ ਕਰੀਬ ਕਰੀਬ ਲੋਕ ਜ਼ਖਮੀ ਹੋ ਗਏ। ਕੁਝ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਖੂਹ ਵਿੱਚ ਛਾਲਾਂ ਮਾਰੀਆਂ, ਜੋ ਕਿ ਪਹਿਲੇ ਦਿਖਾਇਆ ਗਿਆ, ਤਾਂ ਉਸ ਵਿੱਚੋਂ 120 ਲੋਕਾਂ ਦੀਆਂ ਡੈੱਡ ਬੋਡੀਜ਼ ਕੱਢੀਆਂ ਗਈਆਂ। ਉਸ ਸਮੇਂ ਸ਼ਹੀਦ ਊਧਮ ਸਿੰਘ ਵੀ ਇਸ ਜਗ੍ਹਾ ਤੇ ਮੌਜੂਦ ਸਨ। ਉਹਨਾਂ ਨੇ ਸਾਰੀ ਘਟਨਾ ਦਾ ਆਪਣੀ ਅੱਖਾਂ ਨਾਲ ਦੇਖਿਆ, ਸਾਰੀ ਘਟਨਾ ਦਾ ਬਿਊਰਾ ਉਹਨਾਂ ਨੇ ਦੇਖਿਆ ਤੇ ਬਾਅਦ ਵਿੱਚ ਉਹਨਾਂ ਨੇ ਇਹ ਬਦਲਾ ਲੈਣ ਦੀ ਕਸਮ ਖਾਧੀ, ਜੋ ਕਿ ਉਹਨਾਂ ਨੇ ਆਪਣਾ ਬਦਲਾ 21 ਸਾਲ ਬਾਅਦ ਮਾਈਕਲ ਓਡਾਇਰ ਨੂੰ ਲੰਡਨ ਦੇ ਵਿੱਚ ਜਾ ਕੇ ਮਾਰ ਕੇ ਆਪਣੀ ਕਸਮ ਪੂਰੀ ਕੀਤੀ। ਇਹ ਜਗ੍ਹਾ ਤਿੰਨਾਂ ਪਾਸਿਆਂ ਤੋਂ ਵੱਡੀਆਂ ਵੱਡੀਆਂ ਦੀਵਾਰਾਂ ਨਾਲ ਘਿਰੀ ਹੋਈ ਸੀ। ਉਸ ਸਮੇਂ ਵੀ ਸਿਰਫ ਇੱਕ ਰਸਤਾ ਸੀ ਅੰਦਰ ਆਉਣ ਨੂੰ। ਉੱਥੇ ਜਨਰਲ ਡਾਇਰ ਨੇ ਆਪਣੀ ਵੱਡੀ ਤੋਪ ਨਾਲ ਉਸ ਨੂੰ ਬੰਦ ਕਰ ਰੱਖਿਆ ਸੀ। ਲੋਕਾਂ ਨੂੰ ਭੱਜਣ ਨੂੰ ਕੋਈ ਜਗ੍ਹਾ ਨਹੀਂ ਮਿਲੀ, ਕੋਈ ਰਸਤਾ ਨਹੀਂ ਮਿਲਿਆ। ਇਹ ਦੂਸਰੀ ਦੀਵਾਰ, ਜਿਸ ਉੱਪਰ ਤੁਸੀਂ ਉਸ ਸਮੇਂ ਦੁਆਰਾ ਚਲਾਈਆਂ ਗਈਆਂ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ। ਇੱਥੇ ਲਿਖਿਆ ਗਿਆ ਹੈ ਕਿ ਇਸ ਦੀਵਾਰ ਉੱਪਰ 36 ਨਿਸ਼ਾਨ ਹਨ ਗੋਲੀਆਂ ਦੇ, ਜੋ ਕਿ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਤੇ ਉਹਨਾਂ ਲੋਕਾਂ ਉੱਤੇ ਚਲਾਈਆਂ ਗਈਆਂ ਸਨ ਜੋ ਰੋਲਟ ਐਕਟ ਦਾ ਵਿਰੋਧ ਵਿੱਚ ਇਕੱਠੇ ਹੋਏ ਸਨ। ਇਸ ਦੀਵਾਰ ਉੱਪਰ 36 ਚਿੰਨ੍ਹ ਹੈ ਜੀ ਗੋਲੀਆਂ ਦੇ। ਹੁਣ ਤੁਸੀਂ ਦੇਖ ਰਹੇ ਹੋ ਅਮਰ ਜੋਤੀ ਇੰਡੀਅਨ ਆਇਲ। ਕਿਰਪਾ ਅਮਰ ਜੋਤੀ ਤੇ ਪੈਸੇ ਨਾ ਚੜਾਓ। ਇਹ ਲਗਾਤਾਰ ਕਈ ਸਾਲਾਂ ਤੋਂ ਅਮਰ ਜੋਤੀ ਇੱਥੇ ਜਗਦੀ ਪਈ ਹੈ। ਜੋ ਇਸ ਜਗ੍ਹਾ ਤੇ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਅਮਰ ਜੋਤੀ ਜੋ ਸਦਾ ਹੀ ਜਲਦੀ ਰਹਿੰਦੀ ਹੈ। Jallianwala Bagh ਦੇ ਅੰਦਰ ਗੈਲਰੀ ਨੰਬਰ 4 ਦੇ ਅੰਦਰ ਜਾਂਦੇ ਹੋਏ ਇਸ ਗੈਲਰੀ ਦੇ ਵਿੱਚ ਬਹੁਤ ਹੀ ਮਹਾਨ ਕ੍ਰਾਂਤੀਕਾਰੀ ਸ਼ਹੀਦਾਂ ਦੀ ਚਿੱਤਰ ਲਗਾਏ ਗਏ ਹਨ।
ਗੈਲਰੀ ਨੰਬਰ 4 ਦੇ ਅੰਦਰ ਥੀਏਟਰ ਦੇ ਵਿੱਚ ਮੂਵੀ ਲਗਾਈ ਗਈ ਹੈ। ਸ਼ਹੀਦ ਭਗਤ ਸਿੰਘ ਬਾਰੇ ਦੱਸ ਰਹੇ ਨੇ।
ਉਹਨਾਂ ਦੇ ਵੀਰਤਾ ਭਰੇ ਕਾਰਨਾਮਿਆਂ ਵਿੱਚੋਂ ਦਿੱਲੀ ਦੇ ਕੇਂਦਰੀ ਵਿਧਾਨ ਸਭਾ ਵਿੱਚ ਬਟੁਕੇਸ਼ਵਰ ਦੱਤ ਦੇ ਨਾਲ ਧੂੰਏਂ ਦੇ ਬੰਬ ਸੁੱਟਣ ਦਾ ਪ੍ਰਤਾਪ ਹੈ। ਉਹ ਉੱਥੋਂ ਭੱਜ ਵੀ ਸਕਦੇ ਸਨ।
ਫਿਲਮ ਦੇਖਦੇ ਹੋਏ ਬੱਚੇ।
ਨਾਅਰੇ ਲਗਾਉਂਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਉਹ ਅਸਲੀ ਬੰਬ ਵੀ ਸੁੱਟ ਸਕਦੇ ਸਨ। ਉਹਨਾਂ ਨੇ ਸਾਬਿਤ ਕੀਤਾ।
ਸਭ ਤੋਂ ਮਹੱਤਵਪੂਰਨ ਇਹ ਹੈ ਜੀ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ, ਜਿਨ੍ਹਾਂ ਨੇ ਕਿ ਮਾਈਕਲ ਓਡਵਾਇਰ ਨੂੰ ਲੰਡਨ ਦੇ ਵਿੱਚ ਮਾਰਿਆ ਸੀ। ਉਹਨਾਂ ਦੀਆਂ 19 ਜੁਲਾਈ 1974 ਨੂੰ ਉਹਨਾਂ ਦੀਆਂ ਅਸਥੀਆਂ ਭਾਰਤ ਵਿੱਚ ਲਿਆ ਕੇ ਇੱਥੇ Jallianwala Bagh ਦੇ ਗੈਲਰੀ ਨੰਬਰ 4 'ਚ ਰੱਖੀਆਂ ਗਈਆਂ ਹਨ। Jallianwala Bagh ਦੀ ਪੂਰੀ ਜਾਣਕਾਰੀ ਲੈਣ ਤੋਂ ਬਾਅਦ ਬਾਹਰ ਜਾਂਦੇ ਹੋਏ ਸਕੂਲ ਦੇ ਬੱਚੇ ਅਤੇ ਅਧਿਆਪਕ ਸਾਥੀ।